ਸਤਿ ਸ੍ਰੀ ਅਕਾਲ ਜੀ, Sandhu dairy farm ਤੇ ਸਵਾਗਤ ਹੈ। ਆਸ ਕਰਦਾ ਸੱਜਣੋ ਸਾਰਿਆਂ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਰੋਜ਼ ਦੀ ਤਰ੍ਹਾਂ ਆਪਣੇ ਖੜੇ ਸੀ ਅੱਜ ਘੱਗਰ ਤੇ ਵਾਹਣ ਦੇ ਮੱਥੇ। ਅੱਠ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਕੀ ਅੱਜ ਦਿਨ? ਸੋਮਵਾਰ। ਦਿਨ ਵੀ ਭੁਲਾ ਦੇ ਭਰਾਵਾ ਘੱਗਰ ਜੀ ਨੇ ਤਾਂ। ਫੁੱਟ ਕ ਫੁੱਟ ਉਤਰਿਆ ਭਰਾਵੋ, ਪਤਾ ਨਹੀਂ ਤਾਂ ਗਾਹਾਂ ਜਿਹੜਾ ਟੁੱਟਿਆ ਸੀ ਉਹਦਾ ਕਰਕੇ ਹਜੇ ਫਰਕ ਪੈ ਰਿਹਾ। ਰਾਤ ਜਿਹਦਾ ਉੱਥੇ ਹੀ ਖੜਾ, ਨਾ ਵਧਿਆ ਨਾ ਘਟਿਆ। ਹੁਣ ਸ਼ਾਇਦ ਹੋਊਗਾ ਇਹ ਬਾਈ ਫੁੱਟ ਦੇ ਕਰੀਬ, ਹਨਾ ਬਾਈ? ਬਾਈ ਇੱਕੀ ਬਾਈ ਦੇ ਆਸ-ਪਾਸ ਜੇ ਹੋਊਗਾ। ਤੇ ਪਰਮਾਤਮਾ ਨੇ ਕਿਰਾਂ ਦਾ ਮਿਹਰ ਕਰੀ ਹੈ ਭਰਾਵੋ। ਫਿਰ ਦੇਖੋ ਮਗਰੋਂ ਪਾਣੀ ਪੂਣੀ ਕਹਿੰਦੇ ਸੀ ਅੱਠ ਨੂੰ ਵੀ ਆ ਸਕਦਾ, ਤੁਹਾਡੇ ਨੌ ਨੂੰ ਵੀ ਆ ਸਕਦਾ। ਕੀ ਬਣਨਾ ਉਹ ਪਰਮਾਤਮਾ ਜਾਣਦਾ। ਅੱਜ ਦੀ ਘੜੀ ਵਾਹਿਗੁਰੂ ਦੀ ਕਿਰਪਾ ਹੈ, ਕਿਉਂਕਿ ਬੰਨ ਬੁੰਨ ਬਹੁਤ ਤਕੜਾ ਕਰ ਲਿਆ ਇਸ ਤਾਂ। ਸਾਡੇ ਪਿੰਡ 'ਚ ਏਕਾ ਹਜੇ ਵੀ ਬਹੁਤ ਹੈ। ਆ ਬੰਨ ਉੱਚਾ ਹੋ ਗਿਆ, ਗੱਲ ਕਰ ਖੱਡਾਂ ਖੁੱਡਾਂ ਖੁੱਲ੍ਹਣ ਦਾ ਡਰ ਫੇਰ ਵੀ ਰਹਿੰਦਾ ਹੈ।
ਸਾਢੇ ਇੱਕੀ ਫੁੱਟ ਪਾਣੀ ਅੱਜ।
ਸਾਢੇ ਇੱਕੀ ਹੈ ਤੇ ਦੋ ਦਿਨਾਂ ਅਸੀਂ ਮਿੱਟੀ ਦੇ ਹਜੇ ਹੋਰ ਲਾਵਾਂਗੇ, ਐ ਨਹੀਂ ਪਤਾ ਤਿੰਨ ਹੀ ਲਾ ਦਈਏ। ਘੱਗਰ ਭਲਾਂ ਦੀ ਉੱਤਰ ਜੇ, ਗੱਲ ਕਰ ਮਿੱਟੀ ਦੋ ਤਿੰਨ ਦਿਨ ਹੋਰ ਪਾਵਾਂਗੇ ਸਮਾਰ ਕੇ, ਹੁਣ ਨਹੀਂ ਛੱਡਦੇ ਕਸਰ। ਜਰ ਮੌਕੇ ਤੇ ਨਾ ਤਾਂ ਮੁੜ ਕੇ ਸੰਭਾਲ ਹੋਵੇ ਬੰਨ ਦੀ ਤੇ ਨਾ ਮਿੱਟੀ ਮਿਲੇਗੀ ਤਾਂ ਬਸ ਸਾਡੇ ਮਿੱਟੀ ਮਿਲਣੋਂ ਹਟ ਜੂ ਬਾਈ। ਆਹੀ ਸਾਲ ਛੇ ਮਹੀਨੇ ਇਹ ਵੀ ਕਿਸ ਤੋਂ ਮਸਾਂ ਲਈ ਸੀ ਘੱਗਰ ਦਾ ਕਰਕੇ, ਨਹੀਂ ਮਿੱਟੀ ਸਾਨੂੰ ਹਜੇ ਵੀ ਨਹੀਂ ਮਿਲਦੀ ਸੀ, ਔਖਾ ਬਹੁਤ ਹੋ ਜਾਂਦਾ। ਮਿੱਟੀ ਹੈ ਵੀ ਪੰਜ ਕਿਲੋ ਛੇ ਕਿਲੋਮੀਟਰ ਪੈ ਜਾਂਦੀ ਹੈ ਦੂਰ, ਤੇ ਪਿੰਡ ਦੇ ਟਰੈਕਟਰ ਬਾਹਲਾ ਹੋਣ ਕਰਕੇ ਤਾਂ ਕਰਕੇ ਪੈ ਜਾਂਦੀ ਹੈ। ਨਹੀਂ ਜੇ ਇਕੱਲੇ ਕਰੇ ਬੰਦੇ ਨੇ ਪਾਉਣੀ ਹੋਵੇ ਤਾਂ ਪਾਈ ਖੜਾ। ਬਾਕੀ ਪਿੱਛੇ ਵਾਲੇ ਭਰਾਵੋ ਰਿਪੋਰਟ ਦੱਸ ਦਿਆ ਕਰੋ, ਪਤਾ ਲੱਗਦਾ ਰਹਿੰਦਾ ਉਹਦੇ ਨਾਲ ਹਨਾ ਕਿੰਨਾ ਕੁ ਰਹਿ ਗਿਆ, ਕੀ ਗੱਲਬਾਤ ਹੈ, ਕਿਵੇਂ ਕੁਛ ਹੈ। ਆਹ ਦੇਖਾ ਝੋਨੇ ਯਾਰ ਜੋਬਨ ਤੇ ਖੜੇ ਸੀ ਪੂਰੇ, ਹਜੇ ਬਚਤ ਰਹਿ ਜੇ, ਪ੍ਰਮਾਤਮਾ ਮਿਹਰ ਕਰੇ ਭਰਾਵੋ। ਆਪਾਂ ਸਾਰਿਆਂ ਦੀ ਕਹਿੰਦੇ ਆ, ਸਾਰਿਆਂ ਦੀ ਬਚਤ ਰਹਿ ਜੇ। ਜਿੱਥੇ ਜਿੱਥੇ ਟੁੱਟਿਆ ਉਹਨਾਂ ਦਾ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਮਾੜਾ ਹੋਇਆ। ਆਪਣੇ ਨਾਲ ਪਿੰਡ ਆ ਹਰਿਆਣੇ ਦਾ ਭੰਡਿਆਰੀ, ਬਸ ਸ਼ੁਰੂ ਹੋ ਜਾਂਦਾ ਉੱਥੋਂ ਹਰਿਆਣਾ sardulgarh ਤੋਂ ਅੱਗੇ ਉਹ ਆਪਣਾ ਪਿੰਡ ਆ ਗਿਆ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। sardulgarh ਦੇ ਵਿੱਚ ਹੀ ਆ ਗਿਆ, ਲਾਗੇ ਲੱਗ ਰਿਹਾ ਆਪਣਾ, ਨਾਲ ਹੀ ਵਿੱਚ ਰਲਿਆ ਪਿਆ। ਤੇ ਗੱਲ ਕਰ ਜਿਹੜਾ ਆਪਣਾ ਭੰਡਿਆਰੀ ਪਿੰਡ ਸੀ ਨਾ, ਉੱਥੇ ਬੰਨ੍ਹ ਲਿਆ ਭਰਾਵੋ। ਇੰਨਾ ਵੀ ਲੋਕਾਂ ਦੇਖੋ, ਆਪਾਂ ਵੀ ਲਵਾਏ ਸੀ ਕੱਲ੍ਹ ਦੋ ਚਾਰ ਘੰਟੇ, ਬੰਨਿਆ ਗਿਆ ਉਹ। ਉਹ ਬੰਨਿਆ ਤਾਂ ਕਰਕੇ ਗਿਆ ਕਿਉਂਕਿ ਆ ਜਿਵੇਂ ਆਹ ਘੱਗਰ ਆ, ਇਹ ਘੱਗਰ ਵਾਲੇ ਪਾਸੇ ਵੀ ਉਹਦਾ ਬਾਣ ਸੀ ਤੇ ਇੱਧਰ ਆ ਗਿਆ। ਜਿਵੇਂ ਆਹ ਤਾਂ ਆ ਗਿਆ ਇੱਧਰ ਬਾਹਲਾ ਡੂੰਘਾ, ਇੱਧਰ ਘੱਗਰ ਵੀ ਫੁੱਲ ਡੂੰਘਾ, ਇੱਧਰ ਵੀ ਉਹਦਾ ਬਾਣ ਸੀ ਤੇ ਇੱਧਰ ਵੀ ਬਾਣ ਸੀਗਾ। ਉਹ ਪਾਣੀ ਨਾ ਬਰਾਬਰ ਪੈਂਦਾ ਸੀ, ਆਹ ਬਾਣ ਚੋਂ ਐਂ ਪੈਂਦਾ ਸੀ ਬਰਾਬਰ, ਨਾਲ ਹੀ ਥੋੜ੍ਹੀ ਜਿਹੀ ਐਂ ਪਿੱਛੇ ਹਟਵੀਂ ਰਹਿ ਗਈ ਸੀ, ਐਂ ਮਾੜੀ ਜੀ।
ਬਾਣ ਚੋਂ ਬਾਣ ਚ ਪੈਣਾ ਕੁਛ ਫਰਕ ਹੁੰਦਾ, ਵੱਝ ਜਾਂਦਾ। ਧਾਰ ਨਹੀਂ ਪਈ ਡੂੰਗੀ ਤੇ ਬਸ ਉਹ ਬੰਨ ਲਿਆ ਕੱਲ। ਹਿੰਮਤ ਬਹੁਤ, ਉਹ ਸੰਗਤ ਬਹੁਤ ਸੀ ਉੱਥੇ, ਬਹੁਤ ਜ਼ਿਆਦੇ। ਹੋਰ ਬਾਬੇ
ਠੀਕ ਹੈ, ਵਧੀਆ ਵੀਰੇ, ਵਧੀਆ ਵਧੀਆ।
ਕੀ ਬਣਿਆ?
ਵਧੀਆ ਖੜੀ ਆ,
ਤੇਰੇ ਸਾਹਮਣੇ ਜੋ ਬਣਦਾ।
ਵਧੀਆ ਹੋ ਗਿਆ ਬਾਬਾ ਹਨਾ? ਹੈਂ?
ਅੱਜ ਆਪ ਲੈ ਤੋਂ ਮਾੜੇ ਜਿਹੇ ਨੂੰ ਨੰਗੀ ਹੋ ਜੂਗੀ।
ਅੱਛਾ, ਨਾਲੇ ਕਹਿੰਦੇ ਹੋਰ ਆ ਜਾਂਦਾ ਪਾਣੀ।
ਹਾਂ। ਕਿੱਥੇ ਆਈ ਜਾਂਦਾ?
ਪਿੱਛੇ।
ਉਹ ਨਹੀਂ ਆਉਂਦਾ, ਕੁਛ ਨਹੀਂ।
ਹੁਣ ਨਹੀਂ ਆਉਂਦਾ?
ਕੋਈ ਨਹੀਂ ਆਉਂਦਾ।
ਮਿੱਟੀ ਤਾਂ ਪਾ ਦਈਏ ਦੋ ਦਿਨ ਹੋਰ ਨਾ।
ਮਿੱਟੀ ਤਾਂ ਪਾਵਾਂਗੇ ਅੱਜ ਹੀ, ਲੜਕਾ ਕੱਢ ਦਿਆਂਗੇ ਇੱਥੇ।
ਕੱਲ ਨੂੰ ਵੀ ਪਾਵਾਂਗੇ ਨਾ।
ਉਹ ਯਾਰ ਇੱਧਰ ਇੱਧਰ ਰੱਖਾ ਤਾਂ
ਅੱਜ ਹੀ ਲੜਕਾ।
ਹੁਣ ਤਾਂ ਜਿੱਥੇ ਹੈਗਾ ਰੁਪਏ ਜੇ ਕੁਛ ਨਾ ਸੁੱਕਾ ਬਾਈ, ਸੁੱਕੇ ਨਾ।
ਉੱਤੇ ਹੀ ਚੱਲੇ ਜਾ।
ਮਿੱਟੀ ਤਾਂ ਪੈ ਜੇ ਬਾਈ ਯਾਰ।
ਚੱਲ ਫਿਰ ਉਤਰ ਕੇ ਕਰਾਂਗੇ।
ਵਧੀਆ ਜਿਹੜਾ ਪੈ ਜੇ।
ਟਰੈਕਟਰ ਲਿਬੜੇ ਪਏ ਯਾਰ, ਤੇਲ ਪਿਆ ਆਪਣੇ ਕੋਲੇ।
ਤੇਲ ਪਿਆ ਆਪਣਾ, ਪੈਸੇ ਪੈਸੇ ਵੀ ਪੈਣ, ਪੈਸੇ ਲੱਗ ਜਾਣ ਸਾਰੇ ਕੋਈ।
ਹੈਂ? ਹੋਰ ਪੈਸੇ ਲਾਵਾਂਗੇ, ਪੈਸੇ ਆਪੇ ਕਰਨੇ ਮੁੜ ਕੇ। ਆਪਣਾ ਤਾਂ ਪਾਇਆ ਖੜਾ ਬਾਈ, ਆਪਣਾ ਟਰੈਕਟਰ ਤਿਆਰ ਆ। ਆਪਾਂ ਕਹੇ ਤਾਂ ਸੀ ਪਹਿਲੇ ਦਿਨ ਹੀ।
ਨਹੀਂ, ਵੀਡੀਓ ਪਾ ਦੀ ਭਾਈ, ਮਸ਼ੀਨਾਂ ਖੜੀਆਂ ਖੱਚਣਾ ਚ ਦੋ।
ਆਪਾਂ ਤਾਂ ਪਹਿਲੇ ਦਿਨ ਕਹਿਤਾ ਸੀ ਅੱਜ ਤੋਂ ਚੱਲੂ ਆ, ਜਿੱਦੇ ਭਰਾਵੋ ਤੁਹਾਡਾ ਕੰਮ ਨਿਬੜ ਗਿਆ ਨਾ, ਉਹਦੇ ਸਾਨੂੰ ਟਰੈਕਟਰ ਦੇ ਦਿਓ। ਉਹਦੇ ਤੇ ਚੱਲੀ ਜਾਂਦਾ ਕਰਮਾਂ ਵਾਲਾ।
ਵੀ ਕਹਿੰਦੇ ਹੋਰ ਲੋੜਾ ਦਿਨ ਵਧੀਆ ਲੱਗਿਆ।
ਤੇ ਪਿੰਡ ਖਾਤਰ ਆਪਾਂ ਨੂੰ ਯਾਰ ਕੀ ਜਵਾਬ ਆਪਾਂ ਨੂੰ ਪਿੰਡ ਨੂੰ ਹਨਾ।
ਪਾ ਦੇ ਫਿਰ।
ਤੇ ਬਾਕੀ ਪਿੱਛੇ ਦੇਖੋ ਭਰਾਵਾ ਕਿੰਨਾ ਕੁ ਪਾਣੀ ਆ, ਜੇ ਦੱਸ ਆਈ ਜਾਂਦੀਆਂ ਖੈਰ ਰਿਪੋਰਟਾਂ ਤਾਂ ਦੱਸ ਦਿੰਦੇ ਆ। ਉਹ ਗੱਲ ਕਰ ਇਹ ਘਟੀ ਨਾ ਮੰਨੋ ਭਰਾਵੋ, ਪਾਣੀ ਜਾਂ ਫੁੱਲ ਤੇਜ਼ ਹੈ, ਨਿਗਾਹ ਉਹਦੀ ਪੂਰੀ ਹਜੇ ਵੀ ਰੱਖਿਓ। ਬਸ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, ਇੱਕ ਅੱਜ ਦੀ ਰਾਤ, ਫੇਰ ਸੌਂ ਜਾਓ ਟੌਰ ਨਾਲ। ਫੇਰ ਤਾਂ ਬਸ ਆਪਾਂ ਝੋਨਾ ਹੀ ਵੱਢਾਂਗੇ, ਝੋਨਿਆਂ ਤੇ ਹੋ ਜਾਓ। ਫਸਲਾਂ ਵੀ ਨਹੀਂ ਸਾਂਭੀਆਂ ਗਈਆਂ ਸਾਡੇ ਪਿੰਡ ਕਿਸੇ ਤੋਂ। ਉਹ ਅੱਜ ਪੰਦਰਾਂ ਦਿਨ ਹੋ ਗਏ ਹੋਣਗੇ ਬਾਈ ਮੈਨੂੰ ਲੱਗਦਾ ਪੂਰੇ ਜਮਾ ਦਸ ਦਸ ਤੋਂ ਗਿਆਰਾਂ ਦਿਨ ਤਾਂ ਐਨ ਜਮਾ ਇੱਥੇ ਹੀ ਹੋ ਗਏ, ਸਾਰੀ ਦਿਨ ਰਾਤ ਹੀ ਹੋ ਗਿਆ, ਤੇ ਊਂ ਪੰਦਰਾਂ ਹੋ ਗਏ ਹੋਣਗੇ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਜਿਹੜਾ ਨੇ ਅਰਦਾਸਾਂ ਕਰੀਆਂ ਹਨਾ, ਐਡੀ ਐਡੀ ਦੂਰੋਂ ਫੋਨ ਕਰ ਕਰ ਪੁੱਛੇ ਭਰਾਵਾ ਸੰਧੂਆ ਕੀ ਹਾਲ ਹੈ, ਕੀ ਗੱਲਬਾਤ ਆ, ਕਿੰਨਾ ਕੁ ਪਾਣੀ ਆ ਤੁਹਾਡੇ, ਵਾਰੀ ਵਾਰੀ ਪੁੱਛਦੇ ਰਹੇ। ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਤੇ ਹੁਣ ਜਾਵਾਂਗੇ ਵਿਚਾਰੇ ਮਾਝੇ ਵਾਲਿਆਂ ਦੀ ਕਣਕ ਵਜਾਉਣ। ਦੇਖਦੇ ਹਾਂ, ਪਹਿਲਾਂ ਚੱਕਰ ਲੱਗਿਆ ਪਹਿਲਾਂ ਵੀ ਲਾ ਕੇ ਆਵਾਂਗੇ, ਨਹੀਂ ਕਣਕ ਵਾਲਾ ਅਸੀਂ ਇੰਤਜ਼ਾਮ ਕਰਕੇ ਇੱਧਰ ਵਧੀਆ ਵਿਚਾਰਿਆਂ ਦਾ ਕਰਾਵਾਂਗੇ ਭਰਾਵੋ, ਜਿੰਨਾ ਕੁ ਸਰਿਆ ਹਨਾ, ਜਿੰਨਾ ਕੁ ਦਾ ਹੋ ਸਕਿਆ ਉਹਨਾਂ ਦਾ ਕਰਾ ਕੇ ਆਵਾਂਗੇ ਲਾਜ਼ਮੀ। ਕੋਈ ਟਰੈਕਟਰਾਂ ਦੀ ਉਹ ਦਸ ਵੀਹ ਪੰਜਾਹ ਦੀ ਲੋੜ ਉਨੇ ਲੈ ਜਾਂਗੇ, ਤੇ ਕੋਈ ਭਾਈ ਦਾਣਾ ਪਾਣੀ ਤੇ ਡੀਜ਼ਲ ਡੱਪਾ ਹਨਾ ਸਾਰੀ ਕਰਾਂਗੇ, ਵਾਹਿਗੁਰੂ ਮਿਹਰ ਕਰੇ। ਇੱਥੋਂ ਪਿੰਡਾਂ ਦੀ ਸੰਗਤ ਅੱਡੋ ਅੱਡ ਡਿਊਟੀਆਂ ਲਾ ਲਾਂਗੇ, ਉਹਨਾਂ ਦੀ ਬਜਾ ਕੇ ਲਾਜ਼ਮੀ ਆਵਾਂਗੇ। ਵਿਚਾਰਿਆਂ ਦੇ ਬਹੁਤ ਨੁਕਸਾਨ ਹੋਇਆ ਉਹਨਾਂ ਦੇ, ਪਰਮਾਤਮਾ ਮਿਹਰ ਕਰੇ, ਸਭ ਦਾ ਇੱਕੋ ਜਿਹਾ ਹੁੰਦਾ ਫਸਲ। ਭੰਡਿਆਰੀ ਵਾਲੇ ਬਚ ਰਹੇ ਫਿਰ ਰੱਬ ਗੱਲ, ਵਿਚਾਰੇ ਯਤਨ ਬਹੁਤ ਕਰਿਆ ਉਹਨਾਂ ਨੇ ਵੀ। ਬਾਕੀ ਧੰਨਵਾਦ ਬਾਈ, ਲਾਇਕ ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਓ, ਸ਼ੇਅਰ ਲਾਜ਼ਮੀ ਕਰ ਦਿਓ, ਕਿਉਂਕਿ ਪਤਾ ਲੱਗ ਜੇ ਬਾਈ ਸਾਰੇ ਵੀਰਾਂ ਨੂੰ, ਟੈਨਸ਼ਨ ਰਹਿੰਦੀ ਹੈ ਬਾਈ ਗਾਂਹ ਦੀ ਗਾਂਹ ਯਾਰ ਬੰਦਿਆਂ ਨੂੰ ਵੀ ਕੀ ਗੱਲਬਾਤ ਹੈ, ਕਿੰਨੀ ਕੁ ਉਤਰੀ ਹੈ, ਕਿੰਨੀ ਕੁ ਚੜ੍ਹੀ ਹੈ। ਪਿੰਡ ਰੋੜਕੀ, ਤਹਿਸੀਲ sardulgarh, ਜ਼ਿਲ੍ਹਾ ਮਾਨਸਾ। ਬਸ ਘੱਗਰ ਆਪਣਾ ਨਾਲ ਹੀ ਆ ਗਿਆ, ਘਰਾਂ ਦੇ ਬਸ ਵਿੱਚ ਹੀ ਹੈ, ਦੋ ਡੂਢ ਕੁ ਕਿੱਲੇ ਦਾ ਫਰਕ ਹੈ। ਤੇ ਵੀਰ ਬਣ ਕੇ ਨਾ ਸ਼ੇਅਰ ਲਾਜ਼ਮੀ ਕਰ ਦਿਓ।
ਹੈ ਤਾਂ ਥੋੜ੍ਹੀ ਖੁਸ਼ੀ ਦੀ ਖਬਰ ਆ, ਗੱਲ ਕਰ ਹਜੇ ਇੰਨੀ ਖੁਸ਼ੀ ਨਹੀਂ ਹੈਗੀ ਜਿੰਨੀ ਹੋਣੀ ਹੋਣੀ ਚਾਹੀਦੀ ਸੀ। ਗੱਲ ਕਰ ਜਿੱਥੇ ਟੁੱਟੀ ਉੱਥੇ ਦੁੱਖ ਵੀ ਬਹੁਤ ਆ ਭਰਾਵੋ। ਆਪਾਂ ਖੁਸ਼ ਹੋ ਕੀ ਕੀ ਕਰਾਂਗੇ ਜਦੋਂ ਉਹਨਾਂ ਦੀ ਫਸਲ ਹੀ ਮਰ ਗਈ। ਤੇ ਧੰਨਵਾਦ ਬਾਈ, ਕਰ ਦਿਓ ਸ਼ੇਅਰ। ਅੱਜ ਹੈਗੀ ਆ ਅੱਠ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ। ਅੱਜ ਇਹਨੇ ਮਿੱਟੀ ਮੁੱਟੀ ਪਾਉਣੀ ਆ, ਪਾ ਲਿਓ ਭਰਾਵੋ, ਹਟਿਓ ਨਾ, ਕਿਉਂਕਿ ਦਿਨ ਵਧੀਆ ਹਜੇ ਪਤਾ ਨਹੀਂ ਮੀਂਹ ਮੂੰਹ ਦਾ ਵੀ ਕਿਹੜੇ ਵੇਲੇ ਲੈ ਪਏ। ਦੋ ਦਿਨ ਆਪਦਾ ਹੋਰ ਲਾ ਦਿਓ ਝੱਟ, ਬਾਕੀ ਤੁਸੀਂ ਆਪ ਸਿਆਣੇ ਭਰਾਵੋ ਜਿਵੇਂ ਕਰਨਾ ਹਨਾ। ਤੇ ਮਿਲਾਂਗੇ ਸੱਜਣੋ ਅਗਲੀ ਵੀਡੀਓ, ਦੁਪਹਿਰ ਤਾਈਂ ਕੀ ਬਣਦਾ ਤੇ ਸ਼ਾਮ ਤਾਈਂ ਕੀ ਬਣਦਾ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਆਪਣੇ ਚੈਨਲ। ਧੰਨਵਾਦ ਬਾਈ ਸਾਰਿਆਂ ਦਾ ਬਹੁਤ ਬਹੁਤ।